ਛਿਰੇ ਤਾਲ ਦੇ ਸਾਰਿਆਂ ਨੂੰ ਅੱਜ ਆਪਾਂ ਆਏ ਜੀ ਐਕਜੀ ਵਿਸ਼ਨ ਤੇ ਰਾਮਪੁਰਾ ਕੋਲ ਤੇ ਅੰਦਰ ਬਹੁਤ ਹੀ ਸੋਹਣੀ ਕਲੈਕਸ਼ਨ ਆ ਭੈਣਾਂ ਕੋਲੇ ਤੇ ਬਹੁਤ ਹੀ ਸੋਹਣੀਆਂ ਸਟਾਲਾਂ ਆਈਆਂ ਜੀ ਬਹੁਤ ਵੱਖ-ਵੱਖਰੀਆਂ ਚੀਜ਼ਾਂ ਜੀ ਆਪਾਂ ਤੁਹਾਨੂੰ ਹਰ ਇੱਕ ਸਟਾਲ ਤੇ ਵਿਜ਼ਿਟ ਕਰਾਵਾਂਗੇ ਤੇ ਤੁਸੀਂ ਵੀਡੀਓ ਨੂੰ ਪੂਰੀ ਦੇਖੋ ਜੀ ਐਂਡ ਤੱਕ ਤੇ ਤੁਸੀਂ ਵੀਡੀਓ ਚ ਦੇਖ ਕੇ ਆਪਾਂ ਭੈਣਾਂ ਦੇ ਨੰਬਰ ਵੀ ਦੇਵਾਂਗੇ ਜੀ ਜਿੱਦਾਂ ਵੀ ਕੋਈ ਤੁਹਾਨੂੰ ਕਲੈਕਸ਼ਨ ਪਸੰਦ ਆਉਂਦੀ ਹੈ ਇੱਥੋਂ ਵੀ ਤੁਸੀਂ ਆਪਣੀ ਵੀਡੀਓਜ਼ੋਂ ਦੇਖ ਕੇ ਵੀ ਚੀਜ਼ ਲੈ ਸਕਦੇ ਹੋ ਜੀ ਤੇ ਅੱਗੇ ਤੁਸੀਂ ਭੈਣਾਂ ਨਾਲ ਸੰਪਰਕ ਕਰਕੇ ਵੀ ਸੂਟ ਤਿਆਰ ਕਰਵਾ ਸਕਦੇ ਹੋ ਜੀ ਤੇ ਆਓ ਚੱਲੀਏ ਜੀ ਅੰਦਰ ਆਪਾਂ ਵੇਖਦੇ ਆਂ ਜੀ ਕਿੱਦਾਂ ਦੀ ਕਲੈਕਸ਼ਨ ਆ ਭਣਾ ਕੋਲੇ ਜੀ ਹਾਂਜੀ ਆਪਾਂ ਆਏ ਆ ਭੈਣ ਪੁਲਿਸ ਸਟਾਲ ਤੇ ਤੇ ਪੁੱਛਦੇ ਆ ਆਪਾਂ ਇਹ ਕੀ ਕਲੈਕਸ਼ਨ ਲੈ ਕੇ ਆਏ ਆ ਭੈਣ ਹੋਰੇ ਕਿਹੜੀ ਜਗ੍ਹਾ ਤੋਂ ਆਏ ਆ ਹਾਂਜੀ ਭੈਣ ਸੱਸੀ ਤਾਸਰੀ ਕਾਲ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਸੱਸੀ ਪਿੰਡ ਬਾਹੋ ਸਿਵਿਆਂ ਬਠਿੰਡੇ ਕੋਲੋਂ ਹੀ ਜਗਰਾਤਪਤੀ ਕ ਆਪਣਾ ਨਾਮ ਹੈਗਾ ਉਹ ਵੀਕ ਦਾ ਹਾਂਜੀ ਇਹ ਆਪਣੇ ਕੋਲੇ ਹੈਂਡਵਰਕ ਮਸ਼ੀਨੀ ਵਰਕ ਨੀਡਲ ਵਰਕ ਬਾਕੀ ਪ੍ਰਿੰਟਡ ਸੂਟ ਇਹ ਵਿਰਾਸਤ ਵਾਲੀਆਂ ਚੀਜ਼ਾਂ ਵੀ ਤੁਸੀਂ ਚਾਪ ਤਿਆਰ ਕਰਦੇ ਹੋ ਹਾਂਜੀ ਸਾਰੀਆਂ ਸੀ ਆਪ ਤਿਆਰ ਹਾਂਜੀ ਇਹ ਝੋਲੇ ਹੈਂਡਵਰਕ ਕੀ ਤੁਸੀਂ ਆਪ ਹੈਂਡਵਰਕ ਕੀਤਾ ਹੈਗਾ ਹਾਂਜੀ ਬਹੁਤ ਸਾਰੀਆਂ ਕੁੜੀਆਂ ਵੀ ਕਾਲਜ ਵਗੈਰਾ ਜਾਂਦੀਆਂ ਹਾਂ ਹਾਂਜੀ ਹੁਣ ਇਹ ਵਰਤਨ ਹਾਂਜੀ ਇਸ ਇਮੇਰੀਆਂ ਵੀ ਤੁਸੀਂ ਬਣਾਈਆਂ ਹਾਂ ਜੀ ਇਹ ਵੀ ਅਸੀਂ ਆਪ ਬਣਾਏ ਆ ਬਾਕੀ ਇਹ ਨਾਲੇ ਬਣਾਏ ਇਸ ਤਰ੍ਹਾਂ ਦੇ ਨਾਲੇ ਆ ਕੇ ਸਾਰੇ ਅੱਡੋ ਅੱਡੀ ਡਿਜ਼ਾਈਨ ਸਾਰੀ ਕਲੈਕਸ਼ਨ ਬਹੁਤ ਸੋਹਣੀ ਹੈ ਤੁਹਾਡੀ ਤੁਸੀਂ ਜੇ ਕਿਸੇ ਨੂੰ ਆਨਲਾਈਨ ਮੰਗਾਉਣਾ ਹੋਵੇ ਤੇ ਜੀ ਅਸੀਂ ਆਨਲਾਈਨ ਵੀ ਕੰਮ ਕਰਦੇ ਆ ਸਾਡਾ ਕਨੈਕਟ ਨੰਬਰ ਹੈਗਾ 78883 93276 ਠੀਕ ਹੈ ਜੀ ਤਾਂ ਇਹ ਕਿਸੇ ਨੇ ਵੀ ਤੁਸੀਂ ਕੋਈ ਵੀ ਸਮਾਨ ਇਹਨਾਂ ਤੋਂ ਕੋਈ ਸੂਟ ਬਾਏ ਕਰਨਾ ਹੈਂਡਵਰਕ ਮਸ਼ੀਨਵਰਕ ਜਾਂ ਕੋਈ ਹੈਂਡਮੇਡ ਚੀਜ਼ ਤੁਸੀਂ ਜੋ ਵੀ ਆਪਾਂ ਦਿਖਾਈਆਂ ਤੁਹਾਨੂੰ ਕੋਈ ਵੀ ਚੀਜ਼ ਬਾਏ ਕਰਨੀ ਹੈ ਤੁਸੀਂ ਇਹਨਾਂ ਨਾਲ ਇਹਨਾਂ ਦੇ ਨੰਬਰ ਤੇ ਕੰਟੈਕਟ ਕਰਕੇ ਮੰਗਾ ਸਕਦੇ ਹੋ ਹਾਂਜੀ ਆਪਾਂ ਅਗਲੇ ਸਟਾਲ ਤੇ ਆਏ ਬਿਲਕੁਲ ਇਹਨਾਂ ਨੂੰ ਪੁੱਛਨੇ ਆ ਕਿ ਵੈਰਾਈਟੀ ਇਹਨਾਂ ਕੋਲੇ ਵਰਕ ਕਿੱਦਾਂ ਕਰਦੇ ਹਾਂਜੀ ਬੈਨੇ ਸਸ਼ੀਤਾਲ ਸਸ਼ੀ ਗੈਲਰੀ ਕਿਹੜੀ ਜਗ੍ਹਾ ਤੋਂ ਆਪਾਂ ਜੀ ਚੌਕੇ ਤੋਂ ਆਏ ਹਾਂਜੀ ਕੀ ਕੀ ਕਲੈਕਸ਼ਨ ਕੀ ਆ ਤੁਹਾਡੇ ਕੋਲੇ ਆਪਣੇ ਕੋਲ ਜੀ ਮਸ਼ੀਨ ਵਰਕ ਦੇ ਰੈਡੀ ਕੀਤੇ ਹੋਏ ਆ ਜੀ ਹੈਂਡ ਵਰਕ ਦੇ ਵੀ ਕੀਤੇ ਹੋਏ ਆ ਨੀਡਲ ਵਰਕ ਵੀ ਕਰਦੇ ਆਂ ਜੀ ਆਪਾਂ ਜੇ ਕਿਸੇ ਨੇ ਸਾਡੇ ਤੋਂ ਆਨਲਾਈਨ ਵੀ ਮੰਗਵਾਉਣੇ ਆ ਤਾਂ ਆਪਾਂ ਆਨਲਾਈਨ ਡਿਲੀਵਰੀ ਵੀ ਕਰਦੇ ਹਾਂਜੀ ਤੇ ਮਸ਼ੀਨ ਵਰਕ ਤੁਸੀਂ ਆਪ ਕਰਦੇ ਹੋ ਮਸ਼ੀਨ ਦੇਤੇ ਆਪ ਤੇ ਹਾਂਜੀ ਹਾਂਜੀ ਅਸੀਂ ਆਪਾਂ ਹਾਂਜੀ ਇਹਨਾਂ ਕੋਲੇ ਵੱਡੀ ਮਸ਼ੀਨ ਲੱਗੀ ਹੋਈ ਹੈ ਜੀ ਦੇਖ ਸਕਦੇ ਹੋ ਤੁਸੀਂ ਤੇ ਇਹਨਾਂ ਤੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਕਰਵਾ ਸਕਦੇ ਹੋ ਭੈਣ ਜਿਹੜਿਆਂ ਨੇ ਆਨਲਾਈਨ ਮੰਗਾਉਣਾ ਤੇ ਤੁਸੀਂ ਆਪਣਾ ਕੰਟੈਕਟ ਨੰਬਰ ਬੋਲ ਦਿਓ ਸਾਡਾ 70009904860 ਬੈਨ ਅੱਗੇ ਤੋਂ 700 ਪੂਰਾ 9904860 ਹਾਂਜੀ ਤੇ ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਜੀ ਮਸ਼ੀਨ ਵਰਕ ਦਾ ਹੈਂਡ ਵਰਕ ਦਾ ਤੇ ਭੈਣਾਂ ਰਹਿਣ ਤੋਂ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ ਥੈਂਕ ਯੂ ਸਤਿ ਸ਼੍ਰੀ ਅਕਾਲ ਹਾਂਜੀ ਆਪਾਂ ਅਗਲੀ ਸਟਾਲ ਤੇ ਆਏਾਂਗੇ ਤੇ ਪੁੱਛਦੇ ਆ ਭੈਣੋ ਰਹਿਣ ਕੀ ਕਲੈਕਸ਼ਨ ਲੈ ਕੇ ਆਏਗੇ ਸਤਿ ਸ਼੍ਰੀ ਅਕਾਲ ਜੀ ਸਸ਼ੀ ਗਾਂਜੀ ਤੇ ਤੁਹਾਡੇ ਬੁਟੀਕ ਦਾ ਨੇਮ ਕੀ ਹੈ ਬੇ ਆਪਣੇ ਬੁਟੀਕ ਦਾ ਨਾਮ ਹੈ ਆਸਾ ਬੁਟਿਕ ਅੱਛਾ ਤੇ ਕੀ ਕਲੈਕਸ਼ਨ ਹੁੰਦੀ ਹੈ ਆਪਣੇ ਕੋਲੇ ਆਪਣੇ ਕੋਲੇ ਸਾਰੇ ਤਰ੍ਹਾਂ ਦਾ ਵਰਕ ਅਵੇਲੇਬਲ ਹੁੰਦਾ ਹੈ ਮਸ਼ੀਨ ਵਰਕ ਹੋ ਗਿਆ ਹੈਂਡ ਵਰਕ ਹੋ ਗਿਆ ਆਰੀ ਵਰਕ ਵੀ ਆਪਰੇਡੀ ਕਿਤੇ ਬਣਾ ਹਾਂਜੀ ਹਾਂਜੀ ਸਾਰੀ ਗਾਰ ਕੋਲੇ ਆਪਦੇ ਰੱਖੇ ਹੋਏ ਹਾਂਜੀ ਹਾਂਜੀ ਆਪਣੇ ਆਪ ਤੇ ਇਹ ਸੂਟ ਦੇਖ ਸਕਦੇ ਹੋ ਜੀ ਕਿੰਨੇ ਸੋਹਣੇ ਇਹਨਾਂ ਨੇ ਰੈਡੀ ਕੀਤੇ ਹੈਗੇ ਸਾਰੇ ਹੈਂਡ ਵਰਕ ਦੇ ਸੂਟ ਹੈ ਬਹੁਤ ਹੀ ਸੋਹਣੇ ਹੈ ਤੇ ਕਿੰਨੇ ਕੁ ਪ੍ਰਾਈਸ ਟਿੱਕਰ ਭਾਵੇਂ ਤੁਸੀਂ ਸਟਾਰਟਿੰਗ ਕਰਦੇ ਹੋਗੇ ਸੂਟ ਸੂਟ ਦੀ ਸਟਾਰਟਿੰਗ ਇਹ ਆਪਣੇ ਕੋ 1000 ਦੀ ਵੀ ਹੋ ਜਾਂਦੀ ਹੈ 1500 ਤੋਂ ਵੀ ਸ਼ੁਰੂ ਹੋ ਜਾਂਦੀ ਨਹੀਂ ਅੱਛਾ ਮਤਲਬ ਬਜਟ ਫ੍ਰੈਂਡਲੀ ਇਹ ਸਭ ਤੇ ਮਸ਼ੀਨਰੀ ਵਰਕ ਵੀ ਕਰਦੇ ਹੋ ਹਾਂਜੀ ਹਾਂਜੀ ਮਸ਼ੀਨਰੀ ਠੀਕ ਹੈ ਜੀ ਤੇ ਆਪਣਾ ਕੰਟੈਕਟ ਨੰਬਰ ਜੇ ਆਨਲਾਈਨ ਮੰਗਾਉਣਾ ਹੋਵੇ ਤੁਸੀਂ ਕਿਹੜਾ ਕੰਟੈਕਟ ਨੰਬਰ ਹੈਗਾ 9876097483 ਨਹੀਂ ਤਾਂ ਸਾਡੀ ਇਨਸਟਾ ਆਈਡੀ ਵੀ ਬਣੀ ਹੋਈ ਹੈ ਆ ਸੌਫਟ ਟਵਿੱਟਰਸ ਤੇ ਉੱਥੇ ਵੀ ਸਾਨੂੰ ਮੈਸੇਜ ਕਰ ਸਕਦੇ ਹੋ ਠੀਕ ਹੈ ਜੀ ਹਾਂਜੀ ਆਪਾਂ ਅਗਲੀ ਸਟਾਲ ਤੇ ਆਏ ਪੈਨ ਹੋਰੇ ਉਹਨੂੰ ਕੁਐਸਚਨਰੀ ਕੀ ਕਲੈਕਸ਼ਨ ਲੈ ਕੇ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਵੀਰੇ ਕੀ ਤੁਹਾਡੇ ਕੋਲ ਕੀ ਕੀ ਕਲੈਕਸ਼ਨ ਹੁੰਦੀ ਹੈ ਆਪਣੇ ਕੋਲੇ ਮਸ਼ੀਨ ਵਰਕ ਹੈਂਡ ਵਰਕ ਹਾਂਜੀ ਤੇ ਆਪਣੇ ਕੋਲ ਟੂਲ ਦੀਆਂ ਫਲਕਾਰੀਆਂ ਵੀ ਆ ਹਾਂਜੀ ਇਹ ਤੁਸੀਂ ਆਪ ਰੈਡੀ ਕਰਦੇ ਹੋ ਹਾਂਜੀ ਅੱਛੇ ਇਹ ਫੁਲਕਾਰਨਾ ਕੁੜੀਆਂ ਬਹੁਤ ਸੋਹਣੀਆਂ ਸਾਰੀਆਂ ਅਲੱਗ ਅਲੱਗ ਡਿਜ਼ਾਈਨ ਹਨਾ ਕਿੰਨਾ ਚਾਹੇ ਪ੍ਰਾਈਸ ਕਿੰਨਾ ਕੁ ਹੋਊਗਾ ਇਹਨਾਂ ਦਾ 3000 ਹੈ ਜੀ 3000 ਹੈ ਹਾਂ ਜੀ ਤੇ ਬਾਕੀ ਹੈਂਡਵਰਕ ਵੀ ਕਰਦੇ ਹਾਂ ਹੈਂਡਵਰਕ ਵੀ ਕਰਦੇ ਆਰੀਵਰਕ ਵੀ ਮਸ਼ੀਨਵਰਕ ਹਾਂ ਜੀ ਤੇ ਆਪਣੇ ਪੇਂਟ ਵਗੈਰਾ ਬਰਕਤ ਤਾਂ ਵੀ ਠੀਕ ਹੁੰਦੀ ਬਰਕਤ ਠੀਕ ਹੁੰਦੀ ਡਬਲ ਠੀਕ ਹੈ ਜੀ ਤੇ ਤੁਹਾਡਾ ਕੰਟੈਕਟ ਨੰਬਰ ਕੀ ਹੈ ਜੇ ਆਨਲਾਈਨ ਮੰਗਾਉਣਾ ਹੋਵੇ ਕਿਸੇ ਨੂੰ 98785 ਹਾਂ 24000 ਮਤੇ ਜਿੰਨੇ ਅੱਛਾ ਜੀ ਠੀਕ ਹੈ ਕੋਈ ਗੱਲ ਨਹੀਂ ਜਿਨ੍ਹਾਂ ਨੇ ਵੀ ਤੁਸੀਂ ਇਹਨਾਂ ਤੋਂ ਕੋਈ ਫਲਕਾਰੀ ਵਾਇ ਕਰਨੀ ਹੈ ਸੂਤ ਵਾਇ ਕਰਨਾ ਹੈ ਜੀ ਤੇ ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਤੇ ਵਾਇ ਕਰ ਸਕਦੇ ਹੋ ਆਨਲਾਈਨ ਵੀ ਫੈਸਿਲਿਟੀ ਹੈਗੀ ਹੈ ਜੀ ਆਨਲਾਈਨ ਵੀ ਭੇਜ ਦੇਣਗੇ ਜਿਹਨੇ ਬਾਹਰ ਮੰਗਾਉਣਾ ਹੈ ਬਾਹਰ ਵੀ ਕੋਰੀਅਰ ਕਰਦੇ ਆ ਹਾਂਜੀ ਇਹਨਾਂ ਦੇ ਸਾਰੇ ਤਰ੍ਹਾਂ ਦੇ ਕੋਰੀਅਰ ਹੁੰਦੇ ਆ ਜੀ ਬਾਹਰੋਂ ਲੈਣ ਮੰਗਾਉਣਾ ਉਹ ਵੀ ਮੰਗਾ ਸਕਦੇ ਆ ਜੀ ਇੰਟਰਨੈਸ਼ਨਲ ਕੋਰੀਅਰ ਵੀ ਕਰਦੇ ਆ ਇਹ ਤੇ ਤੁਸੀਂ ਇਹਨਾਂ ਦੇ ਕੰਟੈਕਟ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹਨਾਂ ਤੋਂ ਕੋਈ ਵੀ ਚੀਜ਼ ਪਰਚੇਸ ਕਰ ਸਕਦੇ ਹੋ ਜੀ ਥੈਂਕ ਯੂ ਹਾਂਜੀ ਆਪਾਂ ਅਗਲੀ ਸਟਾਲ ਤੇ ਆਏ ਆ ਪੈਨੋਰਨ ਪੁੱਛਦਿਆਂ ਵੀ ਇਹਨਾਂ ਕੋਲੇ ਕਿਹੜੀ ਕਲੈਕਸ਼ਨ ਹੈਗੀ ਤੇ ਹਾਂਜੀ ਭੈਣ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕਿੰਦਾਂ ਦੀ ਕਲੈਕਸ਼ਨ ਲੈ ਕੇ ਆਏ ਹੋ ਤੁਸੀਂ ਸਾਡੀ ਕੋਲ ਹੀ ਹੈਂਡਵਰਕ ਦੇ ਸੂਟ ਨੇ ਤੇ ਮਸ਼ੀਨੀ ਕਢਾਈ ਦੇ ਨੇ ਤੇ ਛਿੰਦੀ ਮੂਟੀ ਦੇ ਸੂਟ ਅੱਛਾ ਇਹ ਵਰਕ ਤੁਸੀਂ ਆਪ ਕਰਦੇ ਹੋ ਇਹ ਸਾਰਾ ਹਾਂਜੀ ਇੱਕ ਕੰਪਿਊਟਰ ਮਸ਼ੀਨ ਰਾਹੀਂ ਵਰਕ ਕੀਤੇ ਗਏ ਨੇ ਅੱਛਾ ਮਸ਼ੀਨ ਤੁਹਾਡੇ ਕੋਲੇ ਆਪ ਦੀ ਹਾਂਜੀ ਮਸ਼ੀਨ ਏ ਤੇ ਜੇ ਕਿਸੇ ਨੂੰ ਕੋਈ ਤੋ ਤਿਆਰ ਕਰਵਾਉਣਾ ਹੈ ਤੇ ਕਰਵਾ ਸਕਦੇ ਆ ਜੀ ਆਨਲਾਈਨ ਵੀ ਭੇਜ ਦਿਨਾ ਹਾਂਜੀ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਏ ਹਾਂਜੀ ਤੇ ਤੁਸੀਂ ਆਪਣਾ ਕੰਟੈ ਕੰਟੈਕਟ ਨੰਬਰ ਸਾਡਾ ਹੀ 9478954282 ਫਿਕਰੇ ਤੇ ਸਾਰਿਆਂ ਨੂੰ ਤੁਸੀਂ ਜੇ ਕੋਈ ਵੀ ਤੁਹਾਡੇ ਕੋਲੋਂ ਜਿਵੇਂ ਨੀਡਲ ਵਰਕ ਦੇ ਸੂਟ ਤੁਸੀਂ ਰੈਡੀ ਕੀਤੇ ਹੈਗੇ ਹਾਂਜੀ ਤੇ ਇਹ ਵੀ ਤੁਹਾਡੇ ਤੋਂ ਕਰਵਾਉਣੇ ਹੋਣ ਤੇ ਤੁਸੀਂ ਫਿਰ ਆਨਲਾਈਨ ਕਰਕੇ ਦੇ ਦੋਗੇ ਜੀ ਅਗਲੇ ਨੂੰ ਹਾਂਜੀ ਹਾਂਜੀ ਤੇ ਪੇਂਟ ਦਾ ਕੰਮ ਵੀ ਤੁਸੀਂ ਆਪ ਕਰ ਜੀ ਇਹ ਵੀ ਸਿਆਪਕ ਅੱਛਾ ਇਹ ਬਹੁਤ ਸੋਹਣੀ ਪੇਂਟਿੰਗ ਹੋਈ ਵੀ ਹੈ ਜੀ ਸੂਟ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਦੇ ਵਰਕ ਦੀ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਹੈ ਜੀ ਚੈੱਕ ਕਰ ਸਕਦੇ ਹੋ ਤੁਸੀਂ ਬਹੁਤ ਹੀ ਵਧੀਆ ਵਰਕ ਕੀਤਾ ਹੋਇਆ ਹੈਗਾ ਤੇ ਕਿਸੇ ਨੇ ਵੀ ਕੋਈ ਸੂਟ ਹੈਂਡਵਰਕ ਦਾ ਮਸ਼ੀਨਵਰਕ ਦਾ ਰੈਡੀ ਕਰਵਾਉਣਾ ਤੇ ਇਹਨਾਂ ਦੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ ਤੇ ਸਾਰੇ ਵੀਡੀਓ ਨੂੰ ਵੱਧ ਤੋਂ ਵੱਧ ਦੇਖ ਕੇ ਤੇ ਪਹਿਣਾ ਦਾ ਸਾਰੇ ਜਾਣੇ ਸਹਿਯੋਗ ਕਰਿਓ ਜੀ ਥੈਂਕ ਯੂ ਹਾਂਜੀ ਆਪਾਂ ਅਗਲੀ ਸਟਾਲ ਤੇ ਆਏ ਹਾਂ ਜਿਨ੍ਹਾਂ ਕੋਲੇ ਬਹੁਤ ਹੀ ਸੋਹਣੀਆਂ ਹੈਂਡ ਮੇਡ ਸਾਰੀ ਚੀਜ਼ ਤਿਆਰ ਕੀਤੀ ਹੋਈ ਹੈ ਜੀ ਤੇ ਪੁੱਛਦੇ ਆਪਾਂ ਤੋਂ ਇਹ ਕੀ ਚੀਜ਼ ਕੀ ਪਣਾਉਂਦੇ ਆ ਕਿਹੜੀ ਕਿਹੜੀ ਚੀਜ਼ ਦੇ ਵਿੱਚ ਕਲੈਕਸ਼ਨ ਤਿਆਰ ਕਰਦੇ ਹਾਂ ਜੀ ਵੀਰੇ ਸਸ਼ਿਕਾ ਸਸ਼ਿਕਾ ਮੈਮ ਆਪਣੇ ਕੋਲ ਮੈਮ ਸਾਰੀ ਹੈਂਡ ਮੇਡ ਆਈਟਮਾਂ ਜੀ ਹਾਂਜੀ ਇਹ ਸਿੰਨਰੀਆਂ ਤੁਸੀਂ ਆਪ ਵਰਕ ਕਰਕੇ ਬਣਾਉਂਦੇ ਹੋ ਇਹ ਹੈਂਡਵਰਕ ਬਣਾਈ ਜੀ ਸਾਰੀਆਂ ਇਹ ਵੇਖੋ ਜੀ ਇਹ ਸਿੰਧੀ ਵਰਕ ਦੇ ਵਿੱਚ ਕਿੰਨੀ ਸੋਹਣੀ ਸਿੰਨਰੀ ਤਿਆਰ ਕੀਤੀ ਹੈ ਇਹਨਾਂ ਨੇ elephant ਬਣਾਇਆ ਹੋਇਆ ਇਹ ਚਿੜੀਆਂ ਬਣਾਈਆਂ ਹੋਈਆਂ ਜੀ ਬਹੁਤ ਹੀ ਸੋਹਣੀ ਕਲੈਕਸ਼ਨ ਹੈ ਇਹਨਾਂ ਦੀ ਤੇ ਆਹ ਰਮਾਲ ਤਿਆਰ ਕੀਤੇ ਜੀ ਹਾਂਜੀ ਨਾ ਮੇਰੇ ਹਾਂਜੀ ਇਹ ਰਮਾਲ ਸਾਰੇ ਦੇਖੋ ਇਹਨੂੰ ਤਿਆਰ ਕੀਤੇ ਇਹਨਾਂ ਨੇ ਬਹੁਤ ਹੀ ਸੋਹਣੀ ਕਲੈਕਸ਼ਨ ਹੈ ਜੀ ਇਦਾਂ ਦੇ ਫਰੇਮ ਵੀ ਤੁਸੀਂ ਬਣਾ ਕੇ ਦਿੰਦੇ ਹੋ ਜੀ ਹਾਂਜੀ ਹਾਂਜੀ ਨਾ ਹਾਂਜੀ ਸਾਰੀਆਂ ਇਹ ਚੀਜ਼ਾਂ ਇਹਨਾਂ ਕੋਲੇ ਬਹੁਤ ਹੀ ਜ਼ਿਆਦਾ ਸੋਹਣੀਆਂ ਜੀ ਇੱਕ ਤੋਂ ਇੱਕ ਤੇ ਇਹ ਨਿੱਕੇ ਛੱਲੇ ਵੀ ਤਿਆਰ ਕੀਤੇ ਹੋਏ ਆ ਜੇ ਇਧਰ ਵੀ ਨਿਗਮ ਰਵਾ ਦਾ ਸਾਰੀ ਚੀਜ਼ ਤੇ ਸੂਟ ਵੀ ਤਿਆਰ ਕਰਦੇ ਹਾਂ ਹਾਂਜੀ ਮੈਮ ਫ੍ਰੈਂਡਵਰਕ ਦੇ ਸੂਟ ਵੀ ਆਪਣੇ ਅਡਕ ਸੂਟ ਵੀ ਤਿਆਰ ਕਰਦੇ ਆ ਜੀ ਪੇਂਟਿੰਗ ਦਾ ਕੰਮ ਵੀ ਕਰਦੇ ਆ ਇਹ ਨੀਡਲਵਰਕ ਹੈਂਡਵਰਕ ਸਾਰੇ ਤਰ੍ਹਾਂ ਦੇ ਸੂਟ ਹੈ ਨਾਲ ਕੋਲੇ ਮਸ਼ੀਨਵਰਕ ਦੇ ਵੀ ਤੇ ਤੁਸੀਂ ਕੋਈ ਵੀ ਚੀਜ਼ ਬਾਏ ਕਰਨੀ ਹੈ ਤੇ ਇਹਨਾਂ ਤੋਂ ਵੀਰੇ ਕੋਰੀਅਰ ਵੀ ਕਰ ਦਿੰਦੇ ਹਾਂ ਹਾਂਜੀ ਮੈਮ ਤੇ ਬਾਰਲਡਵੇਡ ਸ਼ਿਪਿੰਗ ਆ ਗਈ ਹਾਂਜੀ ਹਾਂਜੀ ਤੇ ਇੰਟਰਨੈਸ਼ਨਲ ਕੋਰੀਅਰ ਵੀ ਕਰ ਦਿੰਦੇ ਹਾਂ ਦੇ ਗੋਡਾ ਕੰਟੈਕਟ ਨੰਬਰ ਬੋਲ ਦ 988812070 ਹਾਂਜੀ ਜਿਨ੍ਹਾਂ ਨੇ ਵੀ ਤੁਸੀਂ ਕੋਈ ਵੀ ਚੀਜ਼ ਮੰਗਾਉਣੀ ਹੈ ਇਹਨਾਂ ਤੋਂ ਵਾਇ ਕਰਨੀ ਹੈਗੀ ਤੇ ਇਹਨਾਂ ਦੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਕੋਈ ਵੀ ਚੀਜ਼ ਬਣਵਾ ਸਕਦੇ ਹੋ ਜੀ ਥੈਂਕ ਯੂ ਹਾਂਜੀ ਆਪਾਂ ਅਗਲੀ ਸਟਾਲ ਤੇ ਆਏ ਆਂ ਅੰਟੀ ਜੀ ਹੋਰਾਂ ਕੋਲੇ ਪੁੱਛਦੇ ਆ ਕਿ ਕੀ ਕੀ ਕਲੈਕਸ਼ਨ ਲੈ ਕੇ ਆਏ ਆ ਜੀ ਹਾਂਜੀ ਅੰਟੀ ਸਸ਼ੀਕਾਲ ਜੀ ਸਸ਼ੀਕਾਲ ਬਟ ਕੀ ਕਲੈਕਸ਼ਨ ਤਿਆਰ ਕਰਕੇ ਲੈ ਕੇ ਆਏ ਆ ਜੀ ਕੀ ਬ੍ਰੇਕ ਦਾ ਨਾਮ ਹੈ ਤੁਹਾਡੇ ਦਾ ਖੁਸ਼ੀ ਬੁਟੀਕ ਦਾ ਨਾਮ ਹੈ ਹਾਂ ਜੀ ਜੀਵੰਦਰਾ ਸਰਪਤਲਵੰਡੀ ਦੇ ਨਾਲ ਹੈ ਹਾਂ ਜੀ ਹਾਂ ਜੀ ਆਰੀ ਵਰਕ ਵੀ ਹੈਗਾ ਹਾਂ ਜੀ ਤੇ ਆਪਣੇ ਕੋਲੇ ਵੀ ਮਸ਼ੀਨੀ ਵਰਕ ਵੀ ਹੈਗਾ ਮਸ਼ੀਨੀ ਵਰਕ ਵੀ ਹੈਗਾ ਹੈਂਡਵਰਕ ਵੀ ਕਰਦੇ ਹੋ ਹੈਂਡਵਰਕ ਵੀ ਹੈਗਾ ਤੇ ਪੇਂਟ ਵੀ ਹੈਗਾ ਅੱਛਾ ਜੀ ਸਾਰੇ ਤਰ੍ਹਾਂ ਦਾ ਹੀ ਕੰਮ ਕਰਦੇ ਸਾਰੇ ਤਰ੍ਹਾਂ ਦੇ ਕੰਮ ਹੈਗਾ ਹਾਂ ਜੀ ਹਾਂ ਜੀ ਇਹਨਾਂ ਦੇ ਸੂਟ ਚੈੱਕ ਕਰ ਸਕਦੇ ਹੋ ਤੁਸੀਂ ਬਹੁਤ ਸੋਹਣੀ ਕਲੈਕਸ਼ਨ ਹੈ ਜਿੰਨਾਂ ਕੋਲੇ ਹਾਂ ਜੀ ਹਾਂ ਜੀ ਸਾਰੇ ਤਰ੍ਹਾਂ ਦੇ ਸੂਟ ਹੈ ਸਾਰੇ ਤਰ੍ਹਾਂ ਦੇ ਸੂਟ ਨੇ ਖੁਸ਼ੀ ਬੁਟੀਕ ਦਾ ਇਹਨਾਂ ਦਾ ਨੰਬਰ ਦਿਖਾ ਦਿਓ ਬਟੇ ਆ ਨੰਬਰ ਤੇ ਜੀ ਨੇ ਵੀ ਨੇੜੇ ਤੋਂ ਜ਼ੂਮ ਕਰਕੇ ਦਿਖਾ ਦਿਓ ਤੇ ਜਿੰਨੇ ਵੀ ਕੋਈ ਤੁਸੀਂ ਚੀਜ਼ ਮੰਗਾਉਣੀ ਹੈ ਜੀ ਇਹਨਾਂ ਤੋਂ ਕਲੈਕਸ਼ਨ ਇਹਨਾਂ ਦੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਤੇ ਤੁਸੀਂ ਮੈਸੇਜ ਕਰਕੇ ਫੋਨ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਕੋਈ ਵੀ ਸੂਟ ਇਹਨਾਂ ਤੋਂ ਬਾਇ ਕਰ ਸਕਦੇ ਹੋਗੇ ਤੇ ਕੋਈ ਤੁਸੀਂ ਅੰਟੀ ਜੇ ਆਨਲਾਈਨ ਕਿਸੇ ਨੇ ਮੰਗਾਉਣਾ ਤੇ ਭੇਜ ਦੇਵਾਂਗੇ ਤੁਸੀਂ ਕੋਰੀਅਰ ਕਰਦੇ ਹੋਗੇ ਹਾਂਜੀ ਭੇਜ ਦੇ ਹਾਂਜੀ ਇਧਰ ਹੈਂਡਵਰਕ ਦੇ ਵੀ ਇਹਨਾਂ ਸੂਟ ਦਿਖਾ ਦਵਾਂਗੇ ਸੋਹਣੇ ਹਾਂਜੀ ਇਹ ਤੁਸੀਂ ਆਪ ਹੀ ਕਰਾਉਣੇ ਹੋਗੇ ਹਾਂਜੀ ਕਰਵਾਏ ਨੇ ਇਹ ਕਰਵਾਏ ਹੋਇਆ ਹਾਂਜੀ ਜੇ ਕਿਸੇ ਨੇ ਤਿਆਰ ਕਰਵਾਉਣਾ ਤੇ ਤੁਸੀਂ ਕਰਵਾ ਕੇ ਦੇ ਦੋ ਹਾਂਜੀ ਕਰਵਾ ਕੇ ਦੇ ਦੋ ਹਾਂਜੀ ਇਹਨਾਂ ਦਾ ਨੰਬਰ ਹੈਗਾ 98569 67388 ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ ਇਹਨਾਂ ਨਾਲ ਤੇ ਕੋਈ ਵੀ ਕਲੈਕਸ਼ਨ ਤੁਹਾਨੂੰ ਚੰਗੀ ਲੱਗਦੀ ਹੈ ਇਹਨਾਂ ਤੋਂ ਕੋਈ ਵੀ ਚੀਜ਼ ਤਿਆਰ ਕਰਵਾਉਣੀ ਹੈ ਤੇ ਤੁਸੀਂ ਮੈਸੇਜ ਕਰਕੇ ਤਿਆਰ ਕਰਵਾ ਸਕਦੇ ਹੋ ਜੀ ਥੈਂਕ ਯੂ ਹਾਂਜੀ ਆਪਾਂ ਅਗਲੀ ਸਟਾਲ ਤੇ ਆਏ ਆ ਭੈਣੋ ਰਿਆਣ ਪੁੱਛ ਲਿਆ ਕਿਹੜੀ ਕਿਹੜੀ ਕਲੈਕਸ਼ਨ ਲੈ ਕੇ ਆਏ ਜੀ ਕੀ ਇਹਨਾਂ ਦਾ ਕੰਮ ਹੈਗਾ ਹਾਂਜੀ ਬਣੇ ਸੱਸੀ ਦਾ ਸੱਸੀ ਕਾਡ ਬੁਟੀਕ ਦਾ ਨਾਮ ਕੀ ਹੈ ਭਣੇ ਸਾਡੇ ਬੁਟੀਕ ਦਾ ਨਾਮ ਹੈ ਜੀ ਪੂਨੀਆ ਪੂਨੀਆ ਬੁਟੀਕ ਹਾਂਜੀ ਤੇ ਇਹ ਤੁਸੀਂ ਕਲੈਕਸ਼ਨ ਕਿ ਜਦਾਂ ਦੀ ਤਿਆਰ ਕਰਦੇ ਹੋ ਕਿਹੜੇ ਕਿਹੜੇ ਸੂਤਾ ਭਣੇ ਸੱਸੀ ਹੈਂਡਵਰਕ ਹਾਂਜੀ ਮਸ਼ੀਨੀ ਵਰਕ ਠੀਕ ਹੈ ਮਤਲਬ ਇਹ ਮਸ਼ੀਨੀ ਵਰਕ ਦੇ ਸੂਤਾ ਇਹਨਾਂ ਦੇ ਬਹੁਤ ਹੀ ਸੋਹਣੇ ਹੈਗੇ ਇਹ ਨੀਡਲ ਵਰਕ ਵੀ ਤੁਸੀਂ ਆਪ ਕਰ ਵਰਕ ਵੀ ਹਾਂਜੀ ਆਲਾਪ ਕਰਦੇ ਆ ਅੱਛਾ ਜੀ ਪੇਂਟਿੰਗ ਅੱਛਾ ਪੇਂਟਿੰਗ ਤੁਸੀਂ ਆਪ ਕਰਦੇ ਹੋ ਹਾਂਜੀ ਇਹ ਸੂਟ ਦੇਖ ਸਕਦੇ ਹੋ ਜੀ ਪੇਂਟ ਵਾਲੇ ਵੀ ਬਹੁਤ ਹੀ ਸੋਹਣੇ ਕਲੈਕਸ਼ਨ ਹੈ ਇਹਨਾਂ ਦੇ ਨਾਲ ਨਾਲ ਇਹ ਉੱਤੇ ਹੈਂਡਵਰਕ ਵੀ ਹੋਇਆ ਜੀ ਪੇਂਟ ਦੇ ਇਹ ਸਾਰੇ ਹੈਂਡਵਰਕ ਦੇ ਸੂਟ ਹੈ ਜੀ ਚੈੱਕ ਕਰ ਸਕਦੇ ਹੋ ਬਹੁਤ ਹੀ ਸੋਹਣੀ ਕੰਮਸ਼ੀਨੀ ਵਰਕ ਹੈ ਹਾਂਜੀ ਹਾਂ ਇਹ ਮਸ਼ੀਨੀ ਵਰਕ ਆ ਗਿਆ ਸਾਰਾ ਬਹੁਤ ਹੀ ਸੋਹਣੀ ਕਲੈਕਸ਼ਨ ਹੈ ਜੀ ਇਹਨਾਂ ਦੀ ਇਹ ਮਸ਼ੀਨ ਵਰਕ ਦੇ ਸੂਟ ਬਹੁਤ ਹੀ ਸੋਹਣੇ ਹੈਗੇ ਤੇ ਜੇ ਭਾਣ ਕਿਸੇ ਨੂੰ ਆਨਲਾਈਨ ਮੰਗਾਉਣਾ ਤਾਂ ਤੁਸੀਂ ਭੇਜ ਦਿਨ ਹਾਂਜੀ ਕੋਰੀਅਰ ਕਰਦੇ ਹਾਂਜੀ ਠੀਕ ਹੈ ਤੁਹਾਡਾ ਨੰਬਰ ਦੱਸ ਦੇ ਬਣੇ 98628396820 ਅਚੇ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਕੋਈ ਵੀ ਚੀਜ਼ ਕੋਰੀਅਰ ਕਰਵਾਉਣੀ ਹੈ ਤੇ ਇਹਨਾਂ ਤੋਂ ਪਰਵਾਸ ਸਕਦੇ ਹੋ ਜੀ ਤੇ ਵੀਡੀਓ ਸਾਰੇ ਐਂਡ ਤੱਕ ਜਰੂਰ ਦੇਖਿਓ ਜੀ ਬਣੇ ਰਹੋ ਵੀਡੀਓ ਦੇ ਨਾਲ ਥੈਂਕ ਯੂ ਹਾਂਜੀ ਆਪਾਂ ਅਗਲੀ ਸਟਾਲ ਤੇ ਆਏ ਆਂਗੇ ਭੈਣਾ ਰਣ ਪੁੱਛਨੇ ਕਿਹੜੀ ਕਿਹੜੀ ਕਲੈਕਸ਼ਨ ਹੈ ਇਹਨਾਂ ਕੋਲੇ ਕਿਹੜੀ ਜਗ੍ਹਾ ਤੋਂ ਇਹ ਆਏ ਹੈ ਹਾਂਜੀ ਭੈਣੇ ਸਸ਼ਿਕਾ ਸਸ਼ਿਕਾ ਦੀ ਕਿਹੜੀ ਜਗ੍ਹਾ ਤੋਂ ਹੈ ਸਬੂਲੀ ਕਲਵੰਡੀ ਸਬੂਲੀ ਕਲਵੰਡੀ ਤੋਂ ਆਏ ਆਂ ਜੀ ਅੱਛਾ ਈ ਤੇ ਕਿਹੜੀ ਕਲੈਕਸ਼ਨ ਹੁੰਦੀ ਹੈ ਭੈਣੇ ਤੁਹਾਡੇ ਕੋਲੇ ਸਾਡੇ ਕੋਲੇ ਨਿੱਡਲ ਵਰਕ ਹੈਂਡ ਵਰਕ ਇਹ ਸੋਡੇ ਬਹੁਤ ਸੂਟ ਹੈਵੀ ਭੈਣੇ ਤੁਸੀਂ ਕਾਰੀਗਰ ਆਪ ਰੱਖਿਆ ਜੀ ਹਾਂਜੀ ਸਾਡੇ ਕੋਲ ਕਾਰੀਗਰ ਦੇਖ ਸਕਦੇ ਹੋ ਤੁਸੀਂ ਕਿੰਨਾ ਹੀ ਸੋਹਣਾ ਹੈਵੀ ਸੂਟ ਹੈ ਜੀ ਇਹ ਹਾਂਜੀ ਪੂਰਾ ਫਰੰਟ ਤੇ ਵਰਕ ਹੋਇਆ ਬਹੁਤ ਹੀ ਸੋਹਣੀ ਕਲੈਕਸ਼ਨ ਹੈ ਭੈਣਾਂ ਰਿਆ ਕੋਲੇ ਇਹ ਵੀ ਸੂਟ ਚੈੱਕ ਕਰ ਸਕਦੇ ਹੋ ਜੀ ਤੁਸੀਂ ਇਹਨਾਂ ਦਾ ਵਰਕ ਦੀ ਗਨੀਸ਼ਨ ਚੈੱਕ ਕਰ ਸਕਦੇ ਹੋ ਬਹੁਤ ਹੀ ਸੋਹਣੇ ਸੂਟ ਹੈ ਇਹਨਾਂ ਕੋਲੇ ਇਹ ਵੀ ਹੈਂਡਵਰਕ ਦੇ ਸੂਟ ਹੈ ਨੀਡਲਵਰਕ ਵੀ ਪੈਣਾ ਤੁਸੀਂ ਆਪ ਕਰਦੇ ਹੋ ਹਾਂਜੀ ਨੀਡਲਵਰਕ ਵੀ ਸਿਆਪ ਕਰਦੇ ਹਾਂਜੀ ਛੋਟੇ ਕਾਰੀਗਰ ਰੱਖੇ ਹੋਏ ਆ ਹਾਂਜੀ ਕੁੜੀਆਂ ਰੱਖੀਆਂ ਹੋਈਆਂ ਹਾਂਜੀ ਹਾਂ ਤੇ ਤੁਸੀਂ ਬਾਕੀ ਹੋਰ ਕਿਹੜੇ ਕਿਹੜਾ ਕੰਮ ਕਰਦੇ ਹੋ ਇਹਨਾਂ ਨੇ ਸਲਾਈ ਕਢਾਈ ਕੰਪਿਊਟਰ ਵਰਕ ਜੀ ਹੈਂਡਵਰਕ ਪੇਂਟਿੰਗ ਦਾ ਵੀ ਕਰਦੇ ਪੇਂਟਿੰਗ ਦਾ ਵੀ ਕਰਦੇ ਆ ਜੀ ਅੱਛਾ ਜੀ ਤੇ ਜਿਨ੍ਹਾਂ ਨੂੰ ਟਿਕ ਜਿਨ੍ਹਾਂ ਨੇ ਕੋਰੀਅਰ ਕਰਵਾਉਣਾ ਹੋਵੇ ਤੁਸੀਂ ਕਰਦੇ ਨੇ ਤੁਹਾਨੂੰ ਹਾਂਜੀ ਅਸੀਂ ਕੋਰੀਅਰ ਵੀ ਕਰਦੇ ਹਾਂਜੀ ਸ਼ਿਪਿੰਗ ਤੁਹਾਡੀ ਇੰਟਰਨੈਸ਼ਨਲ ਕੋਰੀਅਰ ਹਾਂਜੀ ਇੰਟਰਨੈਸ਼ਨਲ ਕੋਰੀਅਰ ਹਾਂਜੀ ਜਿਨ੍ਹਾਂ ਨੇ ਵੀ ਕੋਈ ਕੋਰੀਅਰ ਕਰਵਾਉਣਾ ਹੈ ਪਾਰਸਲ ਕਰਵਾਉਣਾ ਹੈ ਤੇ ਤੁਸੀਂ ਭੈਣਾਂ ਰਿਆਂ ਤੋਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਇਹਨਾਂ ਦੀ ਕਲੈਕਸ਼ਨ ਦੇਖ ਲਈਏ ਜੀ ਤੁਸੀਂ ਨਿਗਾਹ ਮਾਰ ਲਈਏ ਬਹੁਤ ਹੀ ਸੋਹਣੀ ਹੈਗੀ ਤੇ ਭੈਣਾਂ ਰਿਆਂ ਨਾਲ ਜ਼ਰੂਰ ਸੰਪਰਕ ਕਰੋ ਜੀ ਭੈਣਾਂ ਤੁਹਾਡਾ ਸੰਪਰਕ ਨੰਬਰ ਕੀ ਹੈ 93603 71998 ਸਾਡਾ ਕੰਟੈਕਟ ਨੰਬਰ ਹੈ ਜੀ ਸਰਦਾਰਨੀ ਫੈਸ਼ਨ ਪੀਕਾ ਗਿੱਲਾਂ ਵਾਲਾ ਤਲਵੰਡੀ ਸਾਬੋ ਹਾਂਜੀ ਜਿਨ੍ਹਾਂ ਨੇ ਵੀ ਸੂਟ ਰੈਡੀ ਕਰਵਾਉਣੇ ਤੇ ਵਿజిਟ ਵੀ ਕਰ ਸਕਦੇ ਪਹਣੇ ਹਾਂ ਜਿਨ੍ਹਾਂ ਨੇ ਵੀ ਸੂਟ ਰੈਡੀ ਕਰਵਾਉਣ ਤੁਸੀਂ ਵਿజిਟ ਵੀ ਕਰ ਸਕਦੇ ਇਨਾਂ ਕੋਲੇ ਤਲਵੰਡੀ ਸਾਬੋ ਜਾ ਕੇ ਤੇ ਆਨਲਾਈਨ ਵੀ ਭੇਜਦੇ ਆ ਜੀ ਜਿੱਦਾਂ ਵੀ ਮਰਜ਼ੀ ਸੂਟ ਮੰਗਵਾ ਸਕਦੇ ਹੋ ਤੁਸੀਂ ਥੈਂਕ ਯੂ ਥੈਂਕ ਯੂ ਥੈਂਕ ਯੂ